ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਮੋਰਿੰਦਰ ਸਿੰਘ ਬਾਜਪਾ ਦੇ ਲਈ ਪ੍ਰਚਾਰ ਕਰਨ ਦੇ ਲਈ ਮੋਗਾ ਪਹੁੰਚੇ ਹਨ ਉਥੇ ਉਹਨਾਂ ਪਾਰਟੀ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ ਉਹਨਾਂ ਨੇ ਕਿਹਾ ਕਿ ਤਰੱਕੀ ਉੱਤੇ ਵਿਕਾਸ ਦੇ ਲਈ ਬਾਜਪਾ ਨੂੰ ਮਜ਼ਬੂਤ ਹੋਣਾ ਬੇਹਦ ਜ਼ਰੂਰੀ ਹੈ ਜੋਤੀ ਰਾਹੁਲ ਗਾਂਧੀ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਡਾਂਸ ਵਾਲੇ ਬਿਆਨ ਤੇ ਕੈਪਟਨ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਸਮਝ ਨਹੀਂ ਹੈ ਕਿ ਉਹ ਕੀ ਬੋਲਦਾ ਹੈ ਉਸ ਨੂੰ ਕੁਝ ਨਹੀਂ ਪਤਾ ਚਲਦਾ ਉਹਨੇ ਕਿਹਾ ਕਿ ਤੁਸੀਂ ਕਦੇ ਭਾਰਤ ਦੇ ਕਿਸੇ ਪ੍ਰਧਾਨ ਮੰਤਰੀ ਨੂੰ ਡਾਂਸ ਕਰਦੇ ਹੋਏ ਦੇਖਿਆ ਡਾਂਸ ਤਾਂ ਟਰੰਪ ਕਰਦਾ ਹੈ ਜੋਜ ਸਿੰਘ ਸਿੱਧੂ ਉੱਤੇ ਗੱਲ ਕਰਦੇ ਹੋ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਮੋਦੀ ਸਰਕਾਰ ਦੇ ਵਿੱਚ ਉਹ ਮੰਤਰੀ ਰਿਹਾ ਤਿੰਨ ਪੋਰਟਫੋਲੀਓ ਦੇਖਦਾ ਰਿਹਾ ਪਰ ਉਹਨਾਂ ਤੋਂ 7-7 ਦਿਨ ਜਿਹੜੇ ਕਿ ਉਹ ਫਾਈਲਾਂ ਤੱਕ ਨਹੀਂ ਕਲੀਅਰ ਹੁੰਦੇ ਸਨ ਤੇ ਉੱਥੇ ਪਾਚ-ਪਾਗੂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਮੈਂ ਅੱਜ ਬਹੁਤ ਦਿਨਾਂ ਬਾਅਦ ਬਾਹਰ ਆਇਆ ਮੇਰੀ ਸ਼ਰੀਰਤ ਦਿੱਕਤ ਚੱਲ ਰਹੀ ਸੀ ਫੌਜ ਦੀ ਨੌਕਰੀ ਦੌਰਾਨ ਮੇਰੀ ਰੀੜ ਤੇ ਹੱਡੀ ਤੇ ਸਟੱਟ ਲੱਗ ਗਈ ਸੀ ਇਸ ਦਾ ਇਲਾਜ ਚੱਲ ਰਿਹਾ ਹੈ ਉਹਨਾਂ ਨੇ ਕਿਹਾ ਕਿ ਮੈਂ ਮੈਦਾਨ ਦੇ ਵਿੱਚ ਉਤਰ ਆਇਆ ਹੁਣ ਮੈਦਾਨ ਨੂੰ ਫਤਿਹ ਕਰਕੇ ਛੱਡਾਂਗੇ ਉਥੇ ਕੈਪਟਨ ਮਨਿੰਦਰ ਸਿੰਘ ਨੇ ਕਿਹਾ ਕਿ ਮੈਂ ਹੁਣ ਠੀਕ ਹੋ ਕੇ ਮੈਦਾਨ ਦੇ ਵਿੱਚ ਆ ਚੁੱਕਾ ਤੇ 2027 ਵਿਧਾਨ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਉਸ ਤੋਂ ਪਹਿਲਾਂ ਮਾਹੌਲ ਜਿਹੜਾ ਕਿ ਉਹ ਗਰਮ ਹੋ ਜਾਵੇਗਾ ਮੈਂ ਖੁੱਲਕੇ ਭਾਜਪਾ ਦੀ ਮਦਦ ਕਰਾਂਗਾ ਉਹਨਾਂ ਕਿਹਾ ਕਿ ਲੋਕਾਂ ਦਾ ਭਾਜਪਾ ਪ੍ਰਤੀ ਨਜ਼ਰੀਆ ਬਦਲ ਗਿਆ ਇਸ ਦਾ ਫਾਇਦਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਿਲੇਗਾ ਉਥੇ ਕਾਂਗਰਸ ਪ੍ਰਧਾਨ ਮਨਿੰਦਰ ਸਿੰਘ ਰਾਜਵੜੀ ਬਾਰੇ ਗੱਲ ਕਰਦੇ ਹੋਏ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਇਹ ਬੰਦਾ ਇੱਕ ਗੱਲ ਹੀ 100-100 ਵਾਰ ਕਹਿ ਚੁੱਕਾ ਹੈ ਮੈਂ ਸੌਂ ਖਾ ਕੇ ਜ਼ਰੂਰ ਕਿਹਾ ਸੀ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਕਮਰ ਤੋੜ ਦਵਾਂਗਾ ਪਰ ਮੈਸ ਦੇ ਲਈ ਛਤਿਸਗੜ੍ਹ ਤੋਂ ਡੀਜੀਪੀ ਹਰਪ੍ਰੀਤ ਸਿੰਘ ਸਿੱਧੂ ਨੂੰ ਲੈ ਕੇ ਆਇਆ। ਉਹਨਾਂ ਨੂੰ ਹੈੱਡ ਆਫ ਐਂਟੀ ਡਰੱਗ ਬਣਾਇਆ ਗਿਆ। ਉਸ ਸਮੇਂ 1 ਲੱਖ ਨਸ਼ਾ ਤਸਕਰ ਜਿਹੜੇ ਕਿ ਫੜੇ ਗਏ ਸਨ, ਜ਼ਿਲ੍ਹਾ ਦੇ ਵਿੱਚ ਜਗ੍ਹਾ ਤੱਕ ਨਹੀਂ ਬਚੀ ਸੀ। ਉਹਨਾਂ ਕਹੇ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਖੇਤਰ ਦੇ ਲਈ ਗਵਰਨਰੀ ਦੇਸ਼ ਪਾਕਿਸਤਾਨ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਕਹੇ ਕਿ ਬਹੁਤ ਸਪੱਸ਼ਟ ਹੈ ਕਿ ਨਸ਼ੇ ਪਾਕਿਸਤਾਨ ਤੋਂ ਆ ਰਹੇ ਨੇ। ਪਾਕਿਸਤਾਨ ਭਾਰਤ ਦੇ ਨਾਲ ਸਿੱਧੀ ਜੰਗ ਨਹੀਂ ਲੜ ਸਕਦਾ। ਉਸ ਦਾ ਇੱਕੋ ਇੱਕ ਉਦੇਸ਼ ਪੰਜਾਬ ਦੇ ਨੌਜਵਾਨਾਂ ਨੂੰ ਖਤਮ ਕਰਨਾ ਹੈ। ਤੇ ਪਾਕਿਸਤਾਨ ਤੇ ਲਈ ਇੱਕ ਇਹ ਜਿਹੜਾ ਰਸਤਾ ਬਚਿਆ ਜਿਸ ਦੇ ਰਾਹੀਂ ਉਹ ਹੁਣ ਭਾਰਤ ਨੂੰ ਕਮਜ਼ੋਰ ਕਰ ਸਕਦਾ ਹੈ